ਪਾਰਲੀਮੈਂਟ ਬਣਾ ਕੇ ਤੁਹਾਡੇ ਕੋਲ ਲਿਆਂਦਾ ਹੈ ਤੇ ਇਹਦੇ ਨਾਲ ਦਾ ਜੋ ਮੈਂ ਸਮਝਣਾ ਕਿ ਨੌਜਵਾਨ ਵੀਰ ਲੋਕਾਂ ਦੇ ਨਾਲ ਵਿਚਰ ਰਿਹਾ ਹੈ, ਇਹ ਸਾਨੂੰ ਇਹਦੀ ਮਿਸਾਲ ਹੋਰ ਕਿਤੇ ਮਿਲਦੀ ਨਹੀਂ। ਬਹੁਤ ਬਹੁਤ ਧੰਨਵਾਦ। Indian national Congress. ਮਜ਼ਾ ਨਹੀਂ ਆਇਆ। ਦੋਵੇਂ ਬਾਹਾਂ ਖੜੀਆਂ ਕਰਕੇ ਹੁਣ ਇੱਕ ਮੈਂ ਜੈਕਾਰਾ ਛੱਡਣਾ। ਬੋਲੇ ਸੋ ਨਿਹਾਲ। Raja Warring ਜੀ।
ਬਾਣੀ ਚ ਆਉਂਦਾ ਹੈ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਅੱਜ ਮੇਰੇ ਗੁਰੂ ਨੇ ਉਸ ਚਰਨ ਛੋਹ ਪ੍ਰਾਪਤ ਉਸ ਧਰਤੀ ਤੇ ਜਿੱਥੇ ਉਹਨਾਂ ਨੇ ਤਪੱਸਿਆ ਕੀਤੀ, ਅੱਜ ਉੱਥੇ ਸਾਨੂੰ ਨਤਮਸਤਕ ਹੋਣ ਦਾ ਮੌਕਾ ਮਿਲਿਆ ਹੈ। ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਾਬਕਾ ਉਪ ਮੁੱਖ ਮੰਤਰੀ ਵੱਡੇ ਭਰਾ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਤਿੰਨ ਵਾਰ ਦੇ MP Aujla ਸਾਹਿਬ, ਬਹੁਤ ਸਤਿਕਾਰਯੋਗ ਕਾਂਗਰਸ ਕਮੇਟੀ ਦੇ ਸਕੱਤਰ ਸੁਖਿੰਦਰ ਡੈਣੀ ਜੀ, ਬਹੁਤ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ ਸਾਹਿਬ, ਬਹੁਤ ਸਤਿਕਾਰਯੋਗ ਵੱਡੇ ਭਰਾ ਸਾਬਕਾ MP Jasbir Dimpa ਜੀ ਔਰ ਬਹੁਤ ਸਤਿਕਾਰਯੋਗ ਸਾਡੇ ਸੱਚਰ ਸਾਹਿਬ, ਕਾਂਗਰਸ ਦੇ ਬਹੁਤ ਸਾਰੇ ਆਗੂ ਸਾਹਿਬਾਨ ਬੈਠੇ ਹੈ। ਮੈਂ ਹਰੇਕ ਦਾ ਨਾਂ ਲਵਾਂਗਾ, ਕਾਫੀ ਸਮਾਂ ਲੱਗੇਗਾ। ਔਰ ਮੇਰੇ ਵੱਡੇ ਭਰਾ ਔਰ ਤੁਹਾਡੇ ਇਲਾਕੇ ਦੀ ਨੁਮਾਇੰਦਗੀ ਕਰਦੇ ਸਰਦਾਰ ਸੰਤੋਖ ਸਿੰਘ ਜੀ ਭਲਾਈਪੁਰ ਸਾਹਿਬ ਤੇ ਸਾਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਹੈ ਕਾਫੀ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ, ਲੇਕਿਨ ਅੱਜ ਆਪਾਂ ਉਸ ਗੁਰੂ ਦੇ ਘਰੇ ਹਾਜ਼ਰੀ ਵੀ ਲਵਾਉਣ ਵਾਸਤੇ ਆਏ ਹਾਂ ਤੇ ਉਸ ਗੁਰੂ ਤੋਂ ਆਸ਼ੀਰਵਾਦ ਲੈਣ ਵਾਸਤੇ ਆਏ ਹਾਂ ਕਿ ਅਗਲੀ ਜ਼ਿੰਦਗੀ ਸੌਖੀ ਤੇ ਚੰਗੀ ਟੱਪੇ ਤੇ ਅਸੀਂ ਪੰਜਾਬ ਨੂੰ ਤੇ ਪੰਜਾਬੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ, ਕਿਰਤੀਆਂ ਨੂੰ, ਕਾਮਿਆਂ ਨੂੰ ਤੇ ਵਪਾਰੀਆਂ ਨੂੰ ਆਉਣ ਵਾਲੇ ਸਮੇਂ 'ਚ ਇਸ ਪੰਜਾਬ ਨੂੰ, ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਜਾਈਏ, ਤਾਂ ਜੋ ਪੰਜਾਬ, ਜਿਸ ਪੰਜਾਬ ਦੀਆਂ ਕਦੇ ਗੱਲਾਂ ਹੋਇਆ ਕਰਦੀਆਂ ਸਨ, ਲੋਕ ਸੋਨੇ ਦੀ ਚਿੜੀ ਕਿਹਾ ਕਰਦੇ ਸਨ ਮੇਰੇ ਪੰਜਾਬ ਨੂੰ। ਅੱਜ ਕਿਤੇ ਨਾ ਕਿਤੇ ਮੇਰੇ ਪੰਜਾਬ ਨੂੰ ਨਜ਼ਰ ਲੱਗ ਗਈ ਹੈ। ਅਸੀਂ ਦਿਨ ਬ ਦਿਨ ਪੰਜਾਬ ਪਿੱਛੇ ਹੁੰਦਾ ਜਾ ਰਿਹਾ ਹੈ, ਕਿਉਂਕਿ ਗਲਤ ਨੀਤੀਆਂ ਤੇ ਗਲਤ ਸਕੀਮਾਂ ਦੇ ਰਾਹੀਂ ਔਰ ਕਈ ਵਾਰੀ ਲੋਕ ਗੁੱਸੇ 'ਚ ਆ ਕੇ ਆਪਣੇ ਫੈਸਲੇ ਐਸੇ ਲੈ ਲੈਂਦੇ ਹੈ ਜਿਹਦੇ ਨਾਲ ਪੰਜਾਬ ਦੇ ਹਾਲਾਤ ਤੇ ਪੰਜਾਬ ਦੀ ਦਸ਼ਾ ਤੇ ਦਿਸ਼ਾ ਵਿਗੜ ਜਾਂਦੀ ਹੈ। ਇਸੇ ਤਰ੍ਹਾਂ ਦਾ ਭਾਣਾ ਵਾਪਰਿਆ ਅੱਜ ਤੋਂ ਠੀਕ 3.5 ਸਾਲ ਪਹਿਲਾਂ। ਮੈਂ ਤ੍ਰਿਪਤ ਰਜਿੰਦਰ ਬਾਜਵਾ ਜੀ ਦੀ ਗੱਲ ਨਾਲ ਸਹਿਮਤ ਹਾਂ। ਉਹਨਾਂ ਨੇ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਸਮੇਂ ਹੋਈਆਂ ਕੁਝ ਗਲਤੀਆਂ ਦੇ ਕਾਰਨ ਅੱਜ ਸੱਤਾ ਸਰਕਾਰ, ਅੱਜ ਉਹ ਲੋਕ ਕੁਰਸੀ ਤੇ ਆ ਬੈਠੇ ਜਿਨ੍ਹਾਂ ਨੂੰ ਊੜਾ ਆੜਾ ਨਹੀਂ ਪਤਾ ਸੀ ਸਿਆਸਤ ਦਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਇਲੈਕਸ਼ਨ ਲੜਨ ਦਾ। ਕੋਈ ਵੀ ਵਿਅਕਤੀ ਪੰਜਾਬ ਦਾ ਜਿਹੜਾ ਕੋਈ ਵੀ ਆਮ ਇਨਸਾਨ ਹੈ, ਖੜਾ ਹੋ ਕੇ ਚੁਣਾਵ ਲੜ ਸਕਦਾ ਹੈ ਤੇ ਲੋਕ ਆਪਦਾ ਫਤਵਾ ਦੇ ਸਕਦੇ ਨੇ। ਲੇਕਿਨ 92 ਸੀਟਾਂ ਨਾਲ ਦਿੱਤਾ ਹੋਇਆ ਫਤਵਾ, ਅੱਜ ਪੰਜਾਬ ਦਾ ਉਹ ਮਾੜਾ ਹਾਲ ਹੈ। ਸੱਚ ਜਾਣਿਓ, ਮੈਂ ਗੁਰੂ ਦੀ ਧਰਤੀ ਤੇ ਕਿਸੇ ਪ੍ਰਕਾਰ ਦੀ ਰਾਜਨੀਤੀ ਗੱਲ ਨਹੀਂ ਕਰਨਾ ਚਾਹੁੰਦਾ। ਅੱਜ ਪੰਜਾਬ ਦਾ ਕਿਸਾਨ, ਕਿਰਤੀ ਔਰ ਕਾਮਾ, ਅੱਜ ਵਪਾਰੀ ਤਰਾਸ ਤਰਾਸ ਕਰ ਰਿਹਾ ਹੈ ਜੋ ਮੇਰੇ ਪੰਜਾਬ ਦੀ ਹਾਲਾਤ ਹਨ। ਠੀਕ ਹੈ, ਇਹਦੇ ਬਾਰੇ ਨੌਜਵਾਨ ਪੀੜ੍ਹੀ ਨੂੰ ਚਿੰਤਾ ਨਹੀਂ ਹੈ, ਕਿਉਂਕਿ 5.25 ਲੱਖ ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਚੜ੍ਹਦਾ ਜਾ ਰਿਹਾ ਹੈ। ਔਰ ਮੈਨੂੰ ਚਿੰਤਾ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਕਿਵੇਂ ਪੰਜਾਬ ਨੂੰ ਅਗਲੀ ਸਰਕਾਰ ਇਹ ਲੀਹਾਂ ਤੇ ਲੈ ਕੇ ਜਾਏਗੀ, ਕਿਵੇਂ ਨੌਕਰੀਆਂ ਦੇਵਾਂਗੇ, ਕਿਵੇਂ ਪੰਜਾਬ ਦੀ ਕਿਸਾਨੀ ਨੂੰ ਤੇ ਵਪਾਰ ਨੂੰ ਬਹਾਲ ਕਰਾਂਗੇ। 3.5 ਸਾਲਾਂ 'ਚ ਮੇਰੇ ਪੰਜਾਬ ਦੇ ਅੰਦਰ ਇੱਕ ਨਵਾਂ ਵਪਾਰ ਨਹੀਂ ਖੁੱਲਿਆ। ਅਗਰ ਵਪਾਰ ਨਾ ਖੁੱਲੇਗਾ ਤਾਂ ਪੰਜਾਬ ਤਰੱਕੀ ਕਿਵੇਂ ਕਰੇਗਾ? ਇੱਕ ਨਵੀਂ ਫੈਕਟਰੀ ਨਹੀਂ ਆਈ ਪੰਜਾਬ ਦੇ ਵਿੱਚ 3.5 ਸਾਲਾਂ। ਇੱਕਾ ਦੁੱਕਾ ਕੋਈ ਸ਼ੈਲਰ ਲੱਗ ਗਿਆ ਹੋਣਾ, ਲੇਕਿਨ ਵੱਡੀ ਇੰਡਸਟਰੀ ਅੱਜ ਪੰਜਾਬ ਚੋਂ ਬਾਹਰ ਜਾ ਰਹੀ ਹੈ। ਉਹਦਾ ਕਾਰਨ ਹੈ ਕਿ ਪੰਜਾਬ ਦੇ ਅੰਦਰ ਸੁਖਾਵਾਂ ਮਾਹੌਲ ਨਹੀਂ ਹੈ, ਲੋਕ ਡਰ ਰਹੇ ਨੇ। ਠੀਕ ਹੈ ਰੰਧਾਵਾ ਸਾਹਿਬ ਨੇ, ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਗੰਭੀਰ ਹੈ, ਦਿਨ ਦਿਹਾੜੇ, ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਔਰ ਜਿਹੜਾ ਵਪਾਰੀ ਬੰਦਾ ਹੈ, ਜਿਹਨੇ ਕਰੋੜਾਂ ਰੁਪਇਆ ਲਾਉਣਾ ਹੈ, ਉਹ ਅਗਲਾ ਕਹਿੰਦਾ ਬਾਹਰਲੇ ਸੂਬੇ ਦੇ ਵਿੱਚ ਲਾਵਾਂਗੇ, ਜਿੱਥੇ ਸਾਡੀ ਜਾਨ ਮਾਲ ਦੀ ਸੁਰੱਖਿਆ ਪੰਜਾਬ ਦੀ ਸਰਕਾਰ ਕਰੇਗੀ। ਔਰ ਜੇ ਵਪਾਰ ਨਾ ਆਏਗਾ ਤਾਂ ਰੋਜ਼ਗਾਰ ਕਿੱਦਾਂ ਮਿਲੇਗਾ? ਤੇ ਅਗਰ ਰੋਜ਼ਗਾਰ ਨਹੀਂ ਮਿਲੇਗਾ ਨਾ ਸਰਕਾਰੀ ਰੋਜ਼ਗਾਰ ਹੈ, ਨਾ ਪ੍ਰਾਈਵੇਟ ਰੋਜ਼ਗਾਰ ਹੈ, ਤੇ ਸਾਡਾ ਨੌਜਵਾਨ ਨਸ਼ੇ ਦਾ ਆਦੀ ਹੁੰਦਾ ਜਾ ਰਿਹਾ ਹੈ, ਸਾਡਾ ਨੌਜਵਾਨ ਵਿਦੇਸ਼ਾਂ ਜਾ ਰਿਹਾ ਹੈ। ਇਹ ਪੰਜਾਬ ਦੇ ਹਾਲਾਤ ਹਨ। ਔਰ ਦੂਜਾ ਜਿਹੜਾ ਸਾਡਾ ਸੂਬਾ ਹੈ, ਇਹ ਕਿਸਾਨੀ ਤੇ ਨਿਰਭਰ ਹੈ। ਜੇ ਪੰਜਾਬ ਦੀ ਕਿਸਾਨੀ ਜਿਉਂਦੀ ਹੈ ਤਾਂ ਸਾਡਾ ਸੂਬਾ ਜਿਉਂਦਾ ਹੈ। ਪੰਜਾਬ ਦੇ ਅੰਦਰ ਜਦੋਂ ਕਣਕ ਤੇ ਝੋਨਾ ਅਸੀਂ ਵੇਚਦੇ ਹਾਂ ਤੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਦੀਆਂ। ਇਸੇ ਕਰਕੇ ਪੰਜਾਬ ਦਾ ਕਿਸਾਨ ਜਿਹੜਾ MSP ਦੀ ਲੜਾਈ ਲੜ ਰਿਹਾ ਹੈ, 80,000 ਕਰੋੜ ਰੁਪਈਆ, ਕਿੰਨਾ? 80,000 ਕਰੋੜ ਰੁਪਈਆ ਇੱਕ ਸਾਲ ਦਾ MSP ਦੇ ਰਾਹੀਂ ਪੰਜਾਬ ਦੇ ਵਿੱਚ ਆਉਂਦਾ ਹੈ। ਜੇ MSP ਨਾ ਹੋਵੇ ਤਾਂ ਪੰਜਾਬ ਦੇ ਬਾਜ਼ਾਰਾਂ 'ਚ ਰੌਣਕਾਂ ਲੱਗਣੀਆਂ ਬੰਦ ਹੋ ਜਾਣਗੀਆਂ, ਪੰਜਾਬ ਦਾ ਵਪਾਰ ਬੰਦ ਹੋ ਜਾਏਗਾ। ਕਰਿਆਨੇ ਦੀ ਦੁਕਾਨ ਤੇ, ਕੱਪੜੇ ਦੀ ਦੁਕਾਨ ਤੇ, ਪੈਲਸਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਰੌਣਕ ਨਹੀਂ ਹੋਏਗੀ। ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਲੈ ਕੇ ਆ ਰਹੇ ਹੈ, ਉਲਟਾ ਕਾਨੂੰਨ ਬਣਾਉਣਾ ਚਾਹੀਦਾ ਹੈ, ਉਲਟਾ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਸਾਡੀ ਜ਼ਮੀਨ ਇਸ ਤੋਂ ਵੱਧ ਅਕਵਾਇਰ ਸਰਕਾਰ ਨਹੀਂ ਕਰ ਸਕਦੀ। ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ, 80,000 ਕਰੋੜ ਆਉਣਾ ਬੰਦ ਹੋ ਗਿਆ ਤੇ ਪੰਜਾਬ ਦੇ ਲੋਕ ਕਿੱਧਰ ਨੂੰ ਜਾਣਗੇ ਤੇ ਪੰਜਾਬ ਦੇ ਨੌਜਵਾਨ ਪੀੜ੍ਹੀ ਦੇ ਵਾਸਤੇ ਕੋਈ ਰਸਤਾ ਨਹੀਂ ਬਣੇਗਾ। ਹੁਣ ਤਾਂ ਉਸ ਪੈਸੇ ਦੇ ਨਾਲ ਸਾਡਾ ਸਾਰਾ ਵਪਾਰ ਚੱਲ ਰਿਹਾ ਹੈ। ਇਹ ਹਾਲਾਤ ਹੈ ਮੇਰੇ ਪੰਜਾਬ ਦੇ, ਮੇਰੇ ਸਤਿਕਾਰਯੋਗ ਲੋਕੋ। ਇਹ ਮੁੱਖ ਮੰਤਰੀ ਪੰਜਾਬ ਜਿਹਦਾ ਨਾਂ ਭਗਵੰਤ ਸਿੰਘ ਮਾਨ ਹੈ, ਐਸਾ ਵਿਅਕਤੀ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ, ਜਿਹਨੂੰ ਆਪਣੇ ਬਿਨਾਂ ਤੇ ਆਪਣੀਆਂ ਗੱਲਾਂ ਬਾਤਾਂ ਬਿਨਾਂ ਪੰਜਾਬ ਦੇ ਕਿਸੇ ਵਿਅਕਤੀ ਦੀ ਕੋਈ ਲੋੜ ਨਹੀਂ, ਜਿਹਨੇ 3.5 ਸਾਲ ਪੂਰੇ ਕਰ ਲਏ। ਪੰਜਾਬ ਦੇ ਅੰਦਰ ਨਾ ਕੋਈ ਨਵਾਂ ਹਸਪਤਾਲ ਬਣਿਆ, ਨਾ ਪੰਜਾਬ ਦੇ ਅੰਦਰ ਕੋਈ ਨਵਾਂ ਪੁਲ ਬਣਿਆ, ਨਾ ਪੰਜਾਬ ਦੇ ਅੰਦਰ ਕੋਈ ਨਵਾਂ ਕਾਲਜ ਬਣਿਆ, ਨਾ ਪੰਜਾਬ ਦੇ ਅੰਦਰ ਕੋਈ ਨਵਾਂ ਸਕੂਲ ਬਣਿਆ। ਬਣਿਆ ਤਾਂ ਪੰਜਾਬ ਅੱਜ ਗੈਂਗਸਟਰਾਂ ਦਾ ਅੱਡਾ ਬਣ ਗਿਆ। ਮੇਰੇ ਸਤਿਕਾਰਯੋਗ ਭਰਾਓ, ਕਈ ਲੋਕ ਪੰਜਾਬ ਦੇ ਅੰਦਰ ਖਾਲਿਸਤਾਨ ਦੀ ਗੱਲ ਕਰਦੇ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਖਾਲਿਸਤਾਨ ਹੋਏਗਾ ਤਾਂ ਪੰਜਾਬ ਆਪਣੀ ਫਸਲ ਕਿੱਥੇ ਵੇਚੇਗਾ? ਅਗਰ ਫਸਲ ਨਹੀਂ ਵਿਕੇਗੀ ਅੱਜ ਜਿਹੜੀ ਪੰਜਾਬ ਦੀ ਫਸਲ ਹੈ, ਅੱਜ ਉਹ ਸੈਂਟਰ ਚੱਕਦਾ ਹੈ, ਉਹਦਾ ਕਾਰਨ ਹੈ ਤੁਹਾਡਾ ਅੱਜ ਕਿੱਲਾ ਮਜ਼ਬੂਤ ਹੈ। ਸੈਂਟਰ ਭੱਜ ਰਿਹਾ ਸੀ, ਬੀਜੇਪੀ ਨੇ ਨਾ ਕਰਤੀ ਸੀ, ਲੇਕਿਨ ਪੰਜਾਬ ਦੇ ਕਿਸਾਨ ਨੇ ਬਾਰਡਰ ਤੇ ਜਾ ਕੇ ਮੋਰਚਾ ਲਾਇਆ ਤੇ ਕਿਹਾ ਕਿ ਸਾਡੀ ਐਮਐਸਪੀ ਸਾਨੂੰ ਦੇਣੀ ਪਏਗੀ, ਅਗਰ ਨਹੀਂ ਦਿਓਗੇ ਤਾਂ ਪੰਜਾਬੀ ਆਪਣਾ ਹੱਕ ਲੈਣ ਜਾਣਦੇ ਹੈ। ਇਸ ਕਰਕੇ ਕੰਮ ਚੱਲ ਰਿਹਾ ਹੈ। ਅਗਰ ਖਾਲਿਸਤਾਨ ਬਣ ਜਾਏ, ਅਗਰ ਪੰਜਾਬ ਨਿੱਕਾ ਜਿਹਾ ਸੂਬਾ ਬਣ ਜਾਏ ਖਾਲਿਸਤਾਨ, ਤੇ ਅਸੀਂ ਕਿੱਧਰ ਨੂੰ ਜਾਵਾਂਗੇ? ਅੱਜ ਇਹ ਸੋਚ ਨੂੰ ਵੀ ਮਾਰਨ ਦੀ ਲੋੜ ਹੈ। ਜਿਹੜੇ ਚੰਦ ਲੋਕ ਖਾਲਿਸਤਾਨ ਦੀ ਗੱਲ ਕਰਦੇ, ਸਾਨੂੰ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ। ਹਾਂ, ਇਹ ਗੱਲ ਸੱਚ ਹੈ ਕਿ ਸੈਂਟਰ ਦੇ ਨਾਲ ਸਾਨੂੰ ਲੜਾਈ ਲੜਨੀ ਪਏਗੀ, ਆਪਣੇ ਹੱਕਾਂ ਦੀ ਲੜਾਈ, ਪੰਜਾਬੀ ਦੀ ਲੜਾਈ, ਪੰਜਾਬੀਅਤ ਦੀ ਲੜਾਈ, ਪੰਜਾਬ ਦੇ ਕਿਸਾਨ ਦੀ ਲੜਾਈ। ਲੇਕਿਨ ਅਸੀਂ ਹਿੰਦੁਸਤਾਨ ਦੇ ਵਿੱਚ ਰਹਿ ਕੇ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਚਾਹੁੰਦੇ ਹਾਂ। ਮੇਰੇ ਸਤਿਕਾਰਯੋਗ ਭਰਾਓ, ਠੀਕ ਹੈ, ਰੰਧਾਵਾ ਸਾਹਿਬ ਨੇ ਕਿਹਾ ਕਿ ਸਮਾਂ ਆਉਣ ਤੇ ਵਰਕਰ ਦੀ ਪੁੱਛਗਿੱਛ ਹੋਏਗੀ, ਵਰਕਰ ਨੂੰ ਅੱਗੇ ਲੈ ਕੇ ਆਵਾਂਗੇ ਔਰ ਜਿਨ੍ਹਾਂ ਲੋਕਾਂ ਨੇ ਸਾਨੂੰ 21 ਪਾਈ ਹੈ, ਉਹਨਾਂ ਲੋਕਾਂ ਨੂੰ 31 ਕਰਕੇ ਵਾਪਸ ਦਿਆਂਗੇ। ਮੋੜਵਾਂ ਜਵਾਬ ਪੰਜਾਬ ਦੇ ਕਾਂਗਰਸ ਦੇ ਵਰਕਰਾਂ ਨੂੰ ਜਿਸ ਪ੍ਰਕਾਰ ਦੱਬਿਆ ਜਾ ਰਿਹਾ ਹੈ, ਜਿਸ ਪ੍ਰਕਾਰ ਡਰਾਇਆ ਜਾ ਰਿਹਾ ਹੈ ਔਰ ਜਿਸ ਪ੍ਰਕਾਰ ਧਮਕਾਇਆ ਜਾ ਰਿਹਾ ਹੈ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਏਗਾ। ਇਹਦਾ ਹਿਸਾਬ ਆਉਣ ਵਾਲੇ ਸਮੇਂ ਜ਼ਰੂਰ ਕਰਾਂਗੇ ਔਰ ਇਹਦਾ ਹਿੱਸਾ ਜਿਹੜਾ ਮਾਨ ਸਨਮਾਨ ਦਾ ਬਣਦਾ ਹਿੱਸਾ ਹੈ, ਉਹ ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਜ਼ਰੂਰ ਦਵਾਵਾਂਗੇ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਤੁਸੀਂ ਤਕੜੇ ਹੋ, ਬੜੀ ਦਲੇਰੀ ਦੇ ਨਾਲ ਅੱਜ ਬਾਬਾ ਬਕਾਲਾ ਦੀ ਇਸ ਧਰਤੀ ਤੇ ਅੱਜ ਰੱਖੜ ਪੁੰਨਿਆ ਦੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਤੁਸੀਂ ਕਈ ਘੰਟਿਆਂ ਦੇ ਹੁੰਮ ਹੁਮਾ ਕੇ ਇੱਥੇ ਬੈਠੇ ਹੋ। ਮੈਂ ਭਲਾਈਪੁਰ ਸਾਹਿਬ ਤੁਹਾਨੂੰ ਵਧਾਈ ਦਿੰਦਾ, ਮੈਂ ਡਿੰਪਾ ਜੀ ਤੁਹਾਨੂੰ ਵਧਾਈ ਦੇਣੀ ਚਾਹੁੰਦਾ। ਤਕੜੇ ਹੋ ਜਾਓ ਔਰ ਇੱਕ ਚ ਬਰਕਤ ਹੈ। ਅਗਰ ਤੁਸੀਂ ਦੋਨੋਂ ਇਕੱਠੇ ਰਹੇ ਤਾਂ ਦੁਨੀਆ ਦੀ ਤਾਕਤ ਸਾਨੂੰ ਵੱਡੇ ਫਰਕ ਦੇ ਨਾਲ ਭਲਾਈਪੁਰ ਇੱਥੋਂ ਬਾਬਾ ਬਕਾਲੇ ਦੀ ਸੀਟ ਤੋਂ ਕੋਈ ਜਿੱਤਣ ਤੋਂ ਰੋਕ ਨਹੀਂ ਸਕਦਾ। ਪਰ ਤੁਹਾਡਾ ਪਰ ਤੁਹਾਡਾ ਏਕਾ ਬੜਾ ਜ਼ਰੂਰੀ ਹੈ। ਚੰਗਾ ਲੱਗਿਆ। ਮੈਂ ਸਾਰੇ ਸਾਥੀਆਂ ਨੂੰ ਜਿਨ੍ਹਾਂ ਨੇ ਕੰਮ ਕੀਤਾ ਇਸ ਰੈਲੀ ਦੇ ਵਾਸਤੇ, ਔਰ ਖਾਸ ਕਰਕੇ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ ਨੂੰ ਅੱਜ ਦੇ ਇਸ ਮੌਕੇ ਤੇ ਮੈਂ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਸਾਰਿਆਂ ਜਾਣਿਆਂ ਨੂੰ ਇਕੱਠੇ ਕਰਕੇ ਇੱਕ ਮੰਚ ਤੇ ਲੈ ਕੇ ਆਏ ਹੋ ਔਰ ਇਸ ਨਾਲ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਏਗੀ। ਰੰਧਾਵਾ ਸਾਹਿਬ ਬਾਹਰੋਂ ਇਕੱਠ ਲੈ ਕੇ ਆ ਸਕਦੇ ਸੀ, ਲੇਕਿਨ ਜਾਣ ਬੁੱਝ ਕੇ ਨਿਰੋਲ ਇਕੱਠ। ਭਾਈ, ਜਿਹੜੇ ਇਸ ਹਲਕੇ ਦੇ ਆ, ਸਾਰੇ ਹੱਥ ਖੜੇ ਕਰੋ। ਜਿਹੜੇ ਬਾਬੇ ਬਕਾਲੇ ਦੇ, ਹੱਥ ਖੜੇ ਕਰੋ ਸਾਰੇ ਜਣੇ। ਜਿਹੜਾ ਬਾਹਰਲਾ ਉਹ ਹੱਥ ਨਾ ਖੜਾ ਕਰੇ, ਦੁਬਾਰੇ ਕਰੋ। ਇਹ ਜਿਹੜਾ ਇਕੱਠ ਹੈ ਰੰਧਾਵਾ ਸਾਹਿਬ, ਇਹ ਨਿਰੋਲ ਜਾਣ ਕੇ ਬਾਬੇ ਬਕਾਲੇ ਦਾ ਕੀਤਾ, ਤਾਂ ਜੋ ਅਸੀਂ ਬਾਹਰੋਂ ਕੋਈ ਇਕੱਠ ਨਹੀਂ ਲੈ ਕੇ ਆਏ। ਬਾਹਰਲੇ ਇਕੱਠ ਦਾ ਕੋਈ ਫਾਇਦਾ ਨਹੀਂ। ਅੱਜ ਇਹ ਦੱਸਿਆ ਕਿ ਇਹ ਨਿਰੋਲ ਬਾਬੇ ਬਕਾਲੇ ਦਾ ਇਕੱਠ ਹੈ ਔਰ ਤਗੜੇ ਹੋ ਕੇ ਆਉਣ ਵਾਲੇ ਸਮੇਂ ਅਸੀਂ ਇਸ ਹਲਕੇ ਤੋਂ ਜਿੱਤ ਪ੍ਰਾਪਤ ਕਰਾਂਗੇ ਔਰ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਆਪਣਾ ਆਸ਼ੀਰਵਾਦ ਦੇਣਗੇ। ਮੈਂ ਬੇਨਤੀ ਕਰਾਂਗਾ ਡਿੰਪਾ ਜੀ ਨੂੰ। ਡਿੰਪਾ ਜੀ ਕਿੱਥੇ ਹੈ? ਅੱਗੇ ਆਇਓ। ਲੈ ਬਈ, ਅੱਜ ਮੇਰਾ, ਇੱਧਰ ਆਓ ਡਿੰਪਾ ਜੀ, ਇੱਧਰ। ਉਹ ਇੱਧਰ ਆਓ ਮਾੜਾ ਜਿਹਾ। ਹਾਂ, ਲੈ ਬਈ, ਤਗੜੇ ਹੋ ਜਾਓ। ਬੋਲੇ ਸੋ ਨਿਹਾਲ। ਡਿੰਪਾ ਭਲਾਈਪੁਰ ਦਾ ਤੇ ਭਲਾਈਪੁਰ ਡਿੰਪੇ ਦਾ। ਜਿਹੜੀਆਂ ਮਾੜੀਆਂ ਮੋਟੀਆਂ ਗੱਲਾਂ ਰਹਿ ਗਈਆਂ, ਉਹ ਆਉਣ ਵਾਲੇ ਸਮੇਂ 'ਚ ਖਤਮ ਕਰ ਦਿਆਂਗੇ। ਦੋਵੇਂ ਭਰਾ ਜਿਵੇਂ ਪਹਿਲਾਂ ਕਾਂਗਰਸ ਦੀ ਵਾਗਡੋਰ ਸੰਭਾਲਦੇ ਸਨ, ਜਿਹੜੇ ਮਾੜੇ ਮੋਟੇ ਗਿਲੇ ਸ਼ਿਕਵੇ ਹੋ ਜਾਂਦੇ ਆ ਪਰਿਵਾਰਾਂ 'ਚ, ਮੇਰੇ ਪਰਿਵਾਰ 'ਚ ਵੀ ਹੈ, ਸਾਡੇ 'ਚ ਹੋ ਜਾਂਦੇ ਆ, ਲੇਕਿਨ ਜਿੱਥੇ ਕਾਂਗਰਸ ਦੀ ਗੱਲ ਆਏਗੀ, ਜਿੱਥੇ ਤਿਰੰਗੇ ਝੰਡੇ ਦੀ ਗੱਲ ਆਏਗੀ, ਜਿੱਥੇ ਪੰਜਾਬ ਦੀ ਗੱਲ ਆਏਗੀ, ਪੰਜਾਬੀਅਤ ਦੀ ਗੱਲ ਆਏਗੀ, ਸਾਰੇ ਜਾਣੇ ਤਗੜੇ ਹੋ ਕੇ, ਇਕੱਠੇ ਹੋ ਕੇ ਲੜਾਈ ਲੜਾਂਗੇ। ਇੰਨੇ ਸ਼ਬਦਾਂ ਦੇ ਨਾਲ, ਇੰਨੇ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।